ਆਹ ਜਗ੍ਹਾ ਉਹਨਾਂ ਦੀ, ਆਹ ਗੁਰਦੁਆਰਾ ਸੀ। ਅੱਛਾ। ਆਹ ਇੱਥੇ ਵਿੱਚ ਗ੍ਰੰਥ ਰੱਖਿਆ ਸੀ ਉਹਨਾਂ ਨੇ। ਅੱਛਾ। ਤੇ ਹੁਣ ਵੀ ਇਹ ਆਪਣਾ ਮਹਿਕਮਾ ਔਕਾਫ ਦੇ ਵਿੱਚ ਕਿਰਾਏ ਤੇ ਬੈਠੇ ਨੇ। ਹੋਰ ਕੀ ਹੈ ਕਿ ਅਸੀਂ ਇੱਕ ਕੰਬੋਹ ਸੀ ਦੋਵੇਂ ਭਰਾ, ਇਹਨਾਂ ਦਰਮਿਆਨ ਦੇ ਵਿੱਚ ਦੋਵਾਂ ਦੇ ਅੱਧਾ ਉੱਧਰ ਤੇ ਅੱਧਾ ਉੱਧਰ।
ਮਤਲਬ ਦੋਵਾਂ ਭਰਾਵਾਂ ਦੇ ਦਰਮਿਆਨ ਚ ਸੀ ਵਿਹੜੇ ਚ।
ਦਰਮਿਆਨ। ਹੁਣ ਭਾਈ ਉਹ ਐਡਾ ਵੱਡਾ ਹੋਇਆ ਖਲਾ, 2 ਕਨਾਲ ਚ।
ਠੀਕ। ਤੇ ਤੁਸੀਂ ਅੰਦਰ ਮਤਲਬ ਕੀ ਵੇਖਿਆ? ਦੋ ਕਮਰੇ ਹੁੰਦੇ ਸੀ?
ਅੰਦਰ ਦੋ ਕਮਰੇ, ਹਾਲ ਬਣਿਆ ਹੋਇਆ, ਹਾਲ ਦੇ ਅੰਦਰ ਛੱਤ, ਛੱਤ ਦੀ ਟਾਇਲ, ਟਾਇਲ ਦੇ ਉੱਤੇ ਲਿਖਿਆ ਹੈਗਾ ਸੀ ਨਾਮ ਇੱਕ ਸਿੱਖ ਦੇ ਨਾਮ ਤੋਂ, ਜਿਹਦਾ ਨਾਮ ਸੀ ਮੋਹਕਮ ਸਿੰਘ।
ਅਗਲੇ ਵਕਤ ਬੜੇ ਚੰਗੇ ਸੀ, ਸ਼ਰਮ ਹਯਾ ਲੋਕ ਕਰਦੇ ਸੀ, ਇੱਜ਼ਤ ਕਰਦੇ ਸੀ। ਹੁਣ ਟ੍ਰੇਨਿੰਗ ਗਲਤ ਹੋ ਗਈ ਬੱਚਿਆਂ ਨੂੰ, ਤੇ ਬੰਦੇ ਬੱਚੇ ਹਯਾ ਨਹੀਂ ਕਰਦੇ ਮਾਂ ਪਿਓ ਦਾ ਤੇ ਇੱਜ਼ਤ ਨਹੀਂ ਕਰਦੇ। ਹੁਣ ਲੜਾਈ ਨਹੀਂ ਹੋਈ ਬਿਲਕੁਲ। ਠੀਕ। ਇੱਥੇ ਤਾਂ ਬੰਦੇ ਗਏ ਜਾਂਦੇ ਰਹੇ ਨਾ, ਉਹਨਾਂ ਜਿਹੜਾ ਸਮਾਨ ਸੀ ਲਿਆ ਕੇ ਇਹਨਾਂ ਗੁਰਦੁਆਰੇ 'ਚ ਰੱਖਿਆ।
ਗੁਰਦੁਆਰੇ ਦੀ ਜਗ੍ਹਾ ਕਿੰਨੀ ਕੁ ਹੋਣੀ ਬਾਬਾ ਜੀ?
ਇਹ 16 ਮਰਲੇ ਜਗ੍ਹਾ ਹੈ।
16 ਮਰਲੇ ਜਗ੍ਹਾ ਸੀ। ਹਾਂ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦਾ ਬਹੁਤ ਹੀ ਸੋਹਣਾ ਪਿੰਡ 25 EB। ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖ ਸਰਦਾਰਾਂ, ਹਿੰਦੂ ਕੰਬੋਹ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ, ਜੋ ਕਿ ਦੇਸ ਪੰਜਾਬ ਦੀ ਵੰਡ ਵੇਲੇ ਉੱਜੜ ਗਿਆ। 77 ਵਰ੍ਹੇ ਗੁਜ਼ਰਨ ਤੋਂ ਬਾਅਦ ਅੱਜ ਵੀ ਇਸ ਪਿੰਡ ਵਿੱਚ ਸਾਨੂੰ ਪੁਰਾਣੀਆਂ ਨਿਸ਼ਾਨੀਆਂ ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਮੁਹਾਜਰ ਹੋ ਕੇ ਆਏ ਮੁਸਲਮਾਨਾਂ ਨੇ ਬੜੀ ਸਾਂਭ ਨਾਲ ਰੱਖੀਆਂ ਹੋਈਆਂ ਨੇ। ਤੇ ਹੁਣ ਅਸੀਂ ਤੁਹਾਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਦੀ ਕਿ ਇਸ ਪਿੰਡ ਵਿੱਚ ਕਿਵੇਂ ਰਹਿਣ ਸਹਿਣ ਸੀ ਜਦੋਂ ਸਾਰੇ ਸਾਂਝੇ ਇਸ ਪਿੰਡ ਵਿੱਚ ਰਹਿੰਦੇ ਸਨ। 25 EB, ਜੋ ਕਿ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੀ ਤਹਿਸੀਲ ਆਰਿਫ਼ਵਾਲਾ ਦਾ ਪਿੰਡ ਹੈ। ਜਿਵੇਂ ਕਿ ਤੁਹਾਨੂੰ ਪਤਾ ਜੀ, ਅੱਜ ਅਸੀਂ ਪਹੁੰਚੇ ਹਾਂ 25 EB ਤੇ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਅਲਹਮਦੁਲਿੱਲਾਹ।
ਨਾਮ ਕੀ ਆਪਣਾ ਜੀ?
ਮੇਰਾ ਨਾਂ ਜੀ ਮੁਹੰਮਦ ਆਸ਼ਿਕ।
ਠੀਕ, ਤੇ ਇਹ
ਨੰਬਰਦਾਰ 25 EB।
ਠੀਕ, ਤੇ ਵਾਲਿਦ ਸਾਹਿਬ ਦਾ ਜੀ?
ਵਾਲਿਦ ਸਾਹਿਬ ਦਾ ਨਾਂ ਸਰਦਾਰ ਅਲੀ।
ਠੀਕ, ਤੇ ਦਾਦਾ ਜੀ ਦਾ?
ਦਾਦਾ ਜੀ ਦਾ ਨਾਂ ਬਲੰਦਾ।
ਠੀਕ, ਤੇ ਇਹ ਬਾਬਾ ਜੀ ਆਪਣਾ ਜਿਹੜਾ ਇਹ ਪਿੰਡ ਹੈਗਾ, ਇਹ ਪਿੰਡ ਕੱਚਾ ਹੁੰਦਾ ਸੀ ਕਿ ਪੱਕਾ ਸੀ ਇਹ ਪਿੰਡ?
ਇਹ ਜ਼ਿਆਦਾਤਰ ਕੱਚਾ ਹੀ ਸੀ। ਅੱਛਾ। ਆਹ ਹੁਣ ਜਿਸ ਵੇਲੇ ਥੋੜ੍ਹੀ ਬਹੁਤੀ ਮੁਲਕ ਤਰੱਕੀ ਹੋਈ ਹੈ ਤੇ ਫਿਰ ਲੋਕ ਪੱਕੇ ਬਣਾਉਣ ਲੱਗ ਪਏ। ਪਹਿਲੇ ਸਾਰੇ ਕੱਚਾ, ਸਾਰਾ ਪਿੰਡ ਹੀ ਕੱਚਾ ਸੀ।
ਠੀਕ, ਸਹੀ। ਤੇ ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ 'ਚ ਜੀ?
ਖੂਹ ਸੁਣ ਲਓ ਜੀ, ਖੂਹ ਹੈਗੇ ਸੀ 10 ਖੂਹ ਸੀ।
10 ਖੂਹ ਸੀ। ਠੀਕ। ਇਹ ਖੂਹਾਂ ਦੇ ਕੋਈ ਨਾਮ ਵੀ ਹੈਗੇ ਸੀ ਬਾਬਾ ਜੀ?
ਨਾ, ਬਸ ਉਹ ਐਵੇਂ ਹੀ ਐ ਵੀ ਜਿਵੇਂ ਹੁਣ ਸਾਡਾ ਵੀ ਆਹ ਡੋਗਰਾਂ ਵਾਲਾ ਵੀ ਖੂਹ ਏ।
ਠੀਕ।
ਜਾਂ ਪਿੱਪਲ ਵਾਲਾ ਖੂਹ ਏ, ਪਿੱਪਲ ਉੱਥੇ ਸੀ ਬੜਾ ਵੱਡਾ, ਇਸ ਤਰ੍ਹਾਂ ਕਰ ਕੇ। ਤੇ ਇੱਧਰ ਵੀ ਉਹ ਸੰਧਿਆਂ ਦਾ ਖੂਹ ਏ ਮੀਆਂ, ਉੱਥੇ ਸੰਧੇ ਰਹਿੰਦੇ ਨੇ। ਇਸ ਤਰ੍ਹਾਂ ਬਸ।
ਮਤਲਬ ਬਰਾਦਰੀਆਂ ਦੇ ਨਾਮਾਂ।
ਬਰਾਦਰੀਆਂ ਦੇ ਬੇਸ ਨਾਂ ਤੇ।
ਠੀਕ।
ਅੱਗੇ ਕੰਬੋਵਾਂ ਦੇ ਸੀ।
ਅੱਛਾ।
ਉਹ ਉੱਥੇ ਇੱਕ ਪਿੱਪਲ ਏ ਸਾਡੇ ਅਜੇ ਵੀ ਖਲਾ ਏ।
ਅੱਛਾ।
ਉਹ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਕਸਾਈ ਸੀ, ਉਹਦੇ ਕੋਲੋਂ ਪੁੱਛਿਆ, ਉਹਨੇ ਕਿਹਾ, ਯਾਰ ਮੈਂ ਛੋਟਾ ਜਿਹਾ ਹੁੰਦਾ ਸਾਂ, 100 ਸਾਲ ਦਾ ਹੋ ਗਿਆ ਸੀ ਉਹ।
ਅੱਛਾ।
ਬਈ ਮੈਂ ਛੋਟਾ ਜਿਹਾ ਹੁੰਦਾ ਸਾਂ ਤੇ ਇੱਕ ਦਿਨ ਅਸੀਂ ਨਾ ਦਰਿਆ ਤੇ ਗਏ ਭਾਰੂ ਲੈਣ ਵਾਸਤੇ।
ਅੱਛਾ।
ਤੇ ਇੱਥੋਂ ਦੇ ਉਹ ਕੰਬੋਹ ਸੀ, ਉਹਨਾਂ ਆਖਿਆ, ਯਾਰ ਪਿੱਪਲ ਨਹੀਂ ਲੱਭਦਾ ਤੇ ਕੋਈ ਪਿੱਪਲ ਲਈ ਆਇਆ ਜੀ। ਕੰਬੋਹ ਸੀ ਦੋਵੇਂ ਭਰਾ, ਇਹਨਾਂ ਦਰਮਿਆਨ ਦੇ ਵਿੱਚ ਦੋਵਾਂ ਦੇ ਅੱਧਾ ਉੱਧਰ ਤੇ ਅੱਧਾ ਉੱਧਰ।
ਮਤਲਬ ਦੋਵਾਂ ਭਰਾਵਾਂ ਦੇ ਦਰਮਿਆਨ ਚ ਸੀ ਬੇੜੀ।
ਦਰਮਿਆਨ। ਹੁਣ ਭਾਈ ਉਹ ਐਡਾ ਵੱਡਾ ਹੋਇਆ ਖਲਾ 2 ਕਨਾਲ ਚ।
ਠੀਕ। ਤੇ ਆਪਣੇ ਮਤਲਬ ਪਿੰਡ 'ਚ ਬਾਬਾ ਜੀ, ਸਕੂਲ ਜਿਹੜਾ ਹੈਗਾ, ਉਹ ਵੰਡ ਤੋਂ ਪਿੱਛੇ ਬਣਿਆ ਕਿ ਵੰਡ ਤੋਂ ਪਹਿਲੇ ਦਾ ਹੀ
ਨਹੀਂ, ਨਹੀਂ, ਪਿੱਛੇ ਬਣਿਆ।
ਠੀਕ।
ਕਾਫੀ ਪਿੱਛੇ ਬਣਿਆ।
ਠੀਕ।
ਤੇ ਹੁਣ ਸਾਡੇ ਸਕੂਲ ਦੇ ਵਿੱਚ ਮਿਡਲ ਸਕੂਲ ਬੱਚੀਆਂ ਦਾ ਏ ਤੇ ਹਾਈ ਸਕੂਲ ਜਿਹੜਾ ਏ ਉਹ ਬੱਚਿਆਂ ਦਾ ਏ।
ਪਿੰਡ ਦੇ ਵਿੱਚ ਬਾਬਾ ਜੀ ਮੁਸਲਮਾਨ ਹੀ ਰਹਿੰਦੇ ਸੀ ਵੰਡ ਤੋਂ ਪਹਿਲੇ ਜਾਂ ਹੋਰ ਵੀ ਮਤਲਬ ਧਰਮਾਂ ਦੇ ਲੋਕ ਰਹਿੰਦੇ ਸੀ?
ਇਹ ਕੰਬੋਹ ਰਹਿੰਦੇ ਸੀ, ਕੰਬੋਹ।
ਤੇ ਆਪਣੇ ਜਿਹੜੇ ਪਿੰਡ ਹੈਗਾ, ਇਹਦੀ ਮਤਲਬ ਮਸਜਿਦ ਹੁੰਦੀ ਸੀ ਵੰਡ ਤੋਂ ਪਹਿਲੇ?
ਹਾਂ ਜੀ, ਮਸਜਿਦ ਤਾਂ ਆਹ ਇੱਥੇ ਚੌਕ ਦੇ ਵਿੱਚ ਹੈਗੀ ਸੀ, ਕੱਚੀ ਸੀ।
ਅੱਛਾ।
ਹੁਣ ਤਾਂ ਦੋ ਪੱਕੀਆਂ ਮਸਜਿਦਾਂ ਬਣ ਗਈਆਂ।
ਹਾਂ ਜੀ, ਉਹ ਤਾਂ ਫਿਰ ਵਕਤ ਦੇ ਨਾਲ ਨਾਲ।
ਵਕਤ ਦੇ ਨਾਲ। ਹਾਂ ਜੀ। ਕੱਚੀ ਮਸਜਿਦ ਸੀ।
ਠੀਕ। ਤੇ ਮਤਲਬ ਜਿਵੇਂ ਤੁਸੀਂ ਦੱਸਿਆ ਕਿ ਹਿੰਦੂ ਵੀ ਇੱਥੇ ਰਹਿੰਦੇ ਸੀ, ਉਹਨਾਂ ਨੇ ਆਪਣੀ ਵੀ ਕੋਈ ਇਬਾਦਤ ਵਾਸਤੇ ਜਗ੍ਹਾ ਬਣਾਈ ਸੀ?
ਆਹ ਜਗ੍ਹਾ ਉਹਨਾਂ ਦੀ, ਆਹ ਗੁਰਦੁਆਰਾ ਸੀ।
ਅੱਛਾ।
ਆਹ ਇੱਥੇ ਵਿੱਚ ਗ੍ਰੰਥ ਰੱਖਿਆ ਸੀ ਉਹਨਾਂ ਨੇ।
ਅੱਛਾ।
ਤੇ ਹੁਣ ਵੀ ਇਹ ਆਪਣਾ ਮਹਿਕਮਾ ਔਕਾਫ ਦੇ ਵਿੱਚ ਕਿਰਾਏ ਤੇ ਬੈਠੇ ਨੇ। ਹੋਰ ਉਹ ਕੀ।
ਠੀਕ। ਤੇ ਇਹ ਬਾਬਾ ਜੀ, ਮਤਲਬ ਤੁਸੀਂ ਫਿਰ ਇੱਥੋਂ ਦੇ ਜਿਹੜੇ ਮਤਲਬ ਲੋਕ ਦੱਸਦੇ ਨੇ ਗੱਲਾਂ, ਜਿਵੇਂ ਤੁਸੀਂ ਦੱਸੀ ਸਾਨੂੰ ਪਿੱਪਲ ਵਾਲੀ ਗੱਲ, ਉਹ ਜਿਹੜੀ ਦਰਖਤ ਵਾਲੀ, ਤੇ ਇਹ ਮਤਲਬ ਕਿ ਵੰਡ ਤੋਂ ਪਹਿਲੇ ਵੀ ਇੱਥੇ ਲੜਾਈ ਝਗੜਾ ਹੈ ਸੀ ਕਿ ਅਮਨੋ ਅਮਾਨ ਰਹਿੰਦੇ ਸੀ?
ਐਡਾ ਕੋਈ ਲੜਾਈ ਝਗੜਾ ਨਹੀਂ ਸੀ, ਅਮਨ ਸੀ। ਬਿਲਕੁਲ ਹੀ।
ਅਮਨ ਸੀ।
ਅਮਨ ਸੀ, ਇਹ ਤਾਂ ਲੜਾਈਆਂ ਹੋਣ ਫਸਾਦ ਲੋਕ ਤਾਂ ਉਦੋਂ ਜਦੋਂ ਮਹਾਜਰ ਬਣ ਕੇ ਆਏ ਨੇ, ਉਦੋਂ ਬੜੇ ਸਕੂਨ ਨਾਲ ਤੇ ਪਿਆਰ ਮੁਹੱਬਤ ਨਾਲ ਲੋਕ ਰਹਿੰਦੇ ਸੀ। ਹੁਣ ਵੀ ਸਾਡੇ ਤਾਂ ਅੱਲਾ ਦਾ ਸ਼ੁਕਰ ਏ, ਸਾਡੇ ਕੋਈ ਮਾਟਲ ਨਹੀਂ ਹੋਇਆ ਅੱਜ ਤੀਕਰ ਸਾਰੇ ਪਿੰਡ ਦੇ ਵਿੱਚ। ਇਤਫਾਕ ਏ, ਪਿਆਰ ਮੁਹੱਬਤ ਨਾਲ ਲੋਕ ਰਹਿੰਦੇ ਨੇ। ਮੈਂ ਨੰਬਰਦਾਰ ਹਾਂ, ਇੱਕ ਨੰਬਰਦਾਰ ਹੋਰ ਏ। ਅਸੀਂ ਕੋਈ ਐਡਾ ਮਸਲਾ ਹੋਵੇ ਤੇ ਬਸ ਇੱਥੇ ਹੀ।
ਮਤਲਬ ਥਾਣੇ ਕਚਹਿਰੀਆਂ ਤੋਂ ਦੂਰ ਹੀ ਨੇ, ਇੱਥੇ ਮਤਲਬ ਪਿੰਡ ਦੇ ਪੰਚਾਇਤੀ ਫੈਸਲੇ ਹੋ ਜਾਂਦੇ ਨੇ। ਸਹੀ। ਤੇ ਬਾਬਾ ਜੀ, ਵੰਡ ਤੋਂ ਬਾਅਦ ਕਦੀ ਕੋਈ ਪਿੰਡ ਵੇਖਣ ਆਇਆ ਉਹਨਾਂ ਚੋਂ ਜਿਹੜੇ ਇੱਥੋਂ ਗਏ ਸੀ?
ਪਿੰਡ ਵੇਖਣ ਮੇਰਾ ਤਾਂ ਖਿਆਲ ਏ ਆਏ ਸੀ, ਪਰ ਮੈਨੂੰ ਨਹੀਂ ਟੱਕਰੇ।
ਅੱਛਾ, ਇਹ ਇੱਥੇ ਹੁੰਦਾ ਸੀ ਜੀ ਖੂਹ ਵਾਲਾ ਚੌਂਕ, ਤੇ ਖੂਹ ਵਾਲੇ ਚੌਂਕ ਤੋਂ ਸੱਜੇ ਹੱਥ ਜਿਹੜੀ ਇਹ ਗਲੀ ਹੈ, ਇਸ ਗਲੀ 'ਚ ਹੁੰਦਾ ਸੀ ਇਹ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦਾ ਬਸ ਇੰਨਾ ਹੀ ਹਿੱਸਾ ਬਚਿਆ, ਬਾਕੀ ਵਕਤ ਦੇ ਨਾਲ ਕੋਈ ਸਾਂਭ ਸੰਭਾਲ ਨਾ ਹੋਣ ਕਾਰਨ ਸਾਰਾ ਹੀ ਢੱਠ ਗਿਆ। ਲੇਕਿਨ ਇਹ ਅੱਜ ਵੀ ਮਹਿਕਮਾ ਔਕਾਫ ਦੀ ਅੰਡਰ ਹੈ। ਤੇ ਇੱਥੇ ਤੁਸੀਂ ਦੇਖੋਗੇ ਸਾਨੂੰ ਉਸ ਟਾਈਮ ਦਾ ਆਰਟ ਵਰਕ ਨਜ਼ਰ ਆਉਂਦਾ ਹੈ। ਇਸ ਜਗ੍ਹਾ ਤੇ ਵੀ ਤੁਸੀਂ ਦੇਖ ਸਕਦੇ ਜੇ, ਕਿਤੇ ਕਿਤੇ ਸਾਨੂੰ ਮਾੜੀਆਂ ਮਾੜੀਆਂ ਝਲਕੀਆਂ ਦੇਖਣ ਨੂੰ ਮਿਲਦੀਆਂ। ਇਹ ਦੇਖੋ। ਇਹ ਹੁੰਦਾ ਸੀ ਜੀ ਇੱਥੇ ਖੂਹ ਵਾਲਾ ਚੌਕ, ਜਿੱਥੋਂ ਸੱਜੇ ਹੱਥ ਸਾਨੂੰ ਗੁਰਦੁਆਰਾ ਸਾਹਿਬ ਤੇ ਇਸੇ ਹੀ ਚੌਂਕ ਤੋਂ ਖੱਬੇ ਹੱਥ ਸਾਨੂੰ ਇਸ ਪਿੰਡ ਦੀ ਪੁਰਾਣੀ ਬਣੀ ਮਸਜਿਦ ਨਜ਼ਰ ਆਏਗੀ, ਜੋ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਇਹ ਹੈ ਜੀ ਇਸ ਪਿੰਡ ਦੀ ਪੁਰਾਣੀ ਬਣੀ ਮਸਜਿਦ, ਜੋ ਕਿ ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਕੱਚੀ ਹੋਇਆ ਕਰਦੀ ਸੀ, ਫਿਰ ਇੱਥੋਂ ਦੇ ਲੋਕਾਂ ਨੇ ਇਹਨੂੰ ਪੱਕਿਆਂ ਤਾਮੀਰ ਕੀਤਾ। ਲੇਕਿਨ ਇਹ ਪੱਕੀ ਬਣੀ ਨੂੰ ਵੀ ਬੜਾ ਅਰਸਾ ਹੋ ਗਿਆ, ਕਿਉਂਕਿ ਤੁਸੀਂ ਦੇਖ ਸਕਦੇ ਜੇ ਹੁਣ ਸਾਨੂੰ ਇਸ ਤਰ੍ਹਾਂ ਦਾ ਕੰਮ ਹੋਇਆ ਕਿਤੇ ਨਜ਼ਰ ਨਹੀਂ ਆਉਂਦਾ। ਅੱਛਾ ਵੀਰ ਜੀ, ਇਹ ਜਿਹੜੀ ਤੁਹਾਨੂੰ ਮੈਂ ਬਿਲਡਿੰਗ ਦਾ ਦੱਸ ਰਿਹਾ ਕਿ ਅਸੀਂ ਪੁਰਾਣੀ ਬਿਲਡਿੰਗ ਵੇਖ ਕੇ ਆਏ ਹਾਂ ਪਿੰਡ ਦੇ ਅੰਦਰ, ਤੁਸੀਂ ਦੱਸ ਰਹੇ ਸੀ ਕਿ ਤੁਸੀਂ ਛੇਵੀਂ 'ਚ ਉੱਥੇ ਗਏ ਹੋ, ਤੇ ਤੁਸੀਂ ਕੀ ਵੇਖਿਆ ਛੇਵੀਂ ਕਲਾਸ ਦੇ ਅੰਦਰ ਗਏ?
ਅਸੀਂ ਅੰਦਰ ਦੇਖਿਆ ਜੀ, ਉਹ ਦੋ ਕਮਰੇ, ਹਾਲ ਬਣਿਆ ਹੋਇਆ, ਹਾਲ ਦੇ ਅੰਦਰ ਛੱਤ, ਛੱਤ ਦੀ ਟਾਇਲ, ਟਾਇਲ ਦੇ ਉੱਤੇ ਲਿਖਿਆ ਹੈਗਾ ਸੀ ਨਾਮ ਇੱਕ ਸਿੱਖ ਦੇ ਨਾਮ ਤੋਂ, ਜਿਹਦਾ ਨਾਮ ਸੀ ਮੋਹਕਮ ਸਿੰਘ।
ਤੇ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ, ਇਹ ਹੈ ਜੀ ਪਿੱਪਲ ਵਾਲਾ ਖੂਹ, ਤੇ ਇੱਥੇ ਇਹ ਉਹ ਜਿਹੜਾ ਪਿੱਪਲ ਜਿਹਦੇ ਬਾਰੇ ਉਹ ਦੱਸ ਰਹੇ ਨੇ, ਅੱਜ ਵੀ ਇੱਥੇ ਮੌਜੂਦ ਹੈ ਤੇ ਬਹੁਤ ਹੀ ਸੋਹਣਾ ਹੈ, ਤੁਸੀਂ ਦੇਖ ਸਕਦੇ ਜੇ। ਦੱਸੋ, ਕੀ ਦੱਸਦੇ ਸੀ ਵੱਡੇ ਤੁਹਾਡੇ ਇਸ ਦਰਖਤ ਬਾਰੇ?
ਸਾਡੇ ਵਡੇਰੇ ਦੱਸਦੇ ਸੀ ਕਿ ਜਦੋਂ ਅਸੀਂ ਹਿੰਦੁਸਤਾਨ ਦੇ ਵਿੱਚੋਂ ਹਿਜਰਤ ਕਰਕੇ ਆਏ ਹਾਂ ਨਾ ਪਾਕਿਸਤਾਨ 'ਚ, ਤੇ ਉਸ ਦਫਾ ਇਸ ਪਿੱਪਲ ਦੀ ਉਮਰ ਜਿਹੜੀ ਹੈ 16 ਸਾਲ ਸੀ। ਅੱਛਾ। ਯਾਨੀ ਕਿ ਜਵਾਨੀ ਦੇ ਵਿੱਚ ਸੀ।
ਤੇ ਇਹ ਮਤਲਬ ਇਸ ਜਗ੍ਹਾ ਨੂੰ ਕੀ ਨਾਮ ਲਿਆ ਜਾਂਦਾ ਇਸ ਜਗ੍ਹਾ?
ਪਿੱਪਲ ਵਾਲੀ ਢਾਰੀ।
ਪਿੱਪਲ।
ਪਿੱਪਲ ਵਾਲੀ ਢਾਰੀ ਬਾਈ ਜੀ।
ਠੀਕ। ਤੇ ਖੂਹ ਕਿੱਥੇ ਹੁੰਦਾ ਸੀ ਵੀਰ ਜੀ ਇੱਥੇ?
ਖੂਹ ਵੀ ਇਹ ਹਵੇਲੀ ਦੇ ਨਾਲ ਹੀ, ਬੋਹੜ ਦੇ ਥੱਲੇ।
ਠੀਕ। ਹੁਣ ਦੱਸਣਾ, ਖੂਹ ਕਿੱਥੇ ਹੁੰਦਾ ਸੀ?
ਇਹ ਖੂਹ ਇੱਥੇ ਬੋਹੜ ਦੇ ਥੱਲੇ ਹੁੰਦਾ ਸੀ ਜੀ। ਅੱਛਾ। ਤੇ ਇਹ ਮੱਲ ਚੱਲਦੀ ਸੀ ਲੋਟਿਆਂ, ਜਿਹਨੂੰ ਪੰਜਾਬੀ ਚ ਲੋਟੇ ਕਿਹਾ ਜਾਂਦਾ ਸੀ। ਠੀਕ। ਲੋਟਿਆਂ ਦੇ ਹਿਸਾਬ ਨਾਲ ਮੱਲ ਚੱਲਦੀ ਸੀ। ਪਹਿਲੇ ਉਹ ਸਾਡੇ ਵਡੇਰੇ ਦਾਦਾ ਪੜਦਾਦਾ ਉਠਣੀ ਤੇ ਪਾਣੀ ਕੱਢਦੇ ਸੀ। ਉਸ ਤੋਂ ਬਾਅਦ ਫਿਰ ਸਾਡੇ ਵਾਲਦ ਸਾਹਿਬ ਜੇਹੜੇ ਨੇ ਉਹ ਬਲਦਾਂ ਤੇ ਪਾਣੀ ਕੱਢਦੇ ਰਹੇ ਨੇ। ਠੀਕ। ਬਲਦਾਂ ਤੋਂ ਬਾਅਦ ਜਿਸ ਤਰ੍ਹਾਂ ਦੌਰ ਦੇ ਅੰਦਰ ਤਬਦੀਲੀ ਆਂਦੀ ਗਈ, ਉਹ ਹਰ ਚੀਜ਼ ਖ਼ਤਮ ਹੁੰਦੀ ਗਈ।
ਸਹੀ, ਮਤਲਬ ਇਹ ਬਲਦਾਂ ਦੇ ਟਿੰਡਾਂ ਤੇ ਚੱਲਣ ਵਾਲਾ ਜਿਹਨੂੰ ਕਹਿੰਦੇ ਨੇ, ਉਹ ਖੂਹ ਸੀ?
ਚੱਲਣ ਵਾਲੇ, ਜੇਹੜੇ ਜੋੜੀਆਂ ਦੇ ਕੇ ਚੰਮ ਦੀਆਂ ਤੇ ਬਲਦ ਖੂਹ ਗੇੜਦੇ ਸੀ ਤੇ ਉਠਣੀ ਗੇੜਦੀ ਸੀ।
ਤੇ ਇਹ ਹੈਗਾ ਜੀ ਉਹੀ ਮੇਨ ਬਾਜ਼ਾਰ ਜਿਹੜਾ ਤੁਹਾਨੂੰ ਅੱਗੇ ਦਿਖਾਇਆ ਸੀ, ਖੂਹ ਵਾਲਾ ਚੌਂਕ। ਖੂਹ ਵਾਲੇ ਚੌਂਕ ਤੋਂ ਸਿੱਧਾ ਆ ਕੇ ਤੇ ਇੱਥੇ ਖ਼ਤਮ ਹੋ ਜਾਂਦਾ ਐ। ਤੇ ਉਸ ਤੋਂ ਬਾਅਦ ਇਹ ਇੱਥੋਂ ਦੇ ਖੇਤ ਨੇ। ਤੇ ਬਹੁਤ ਹੀ ਸੋਹਣਾ ਨਜ਼ਾਰਾ ਇੱਥੇ ਵੇਖਣ ਨੂੰ ਮਿਲਦਾ ਸਾਨੂੰ। ਤੇ ਇਹ ਹੈ ਜੀ ਇੱਥੋਂ ਦਾ ਸਕੂਲ, ਗੌਰਮਿੰਟ ਐਲੀਮੈਂਟਰੀ ਸਕੂਲ 25 EB ਆਰਿਫ਼ਵਾਲਾ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਨਹੀਂ ਹੋਇਆ ਕਰਦਾ ਸੀ। ਐਲਾਨ ਜਦੋਂ ਮਤਲਬ ਵੰਡ ਪਈ, ਅੱਗ ਲੱਗੀ ਏ 47 ਦੀ, ਹਾਂ। ਤੇ ਇੱਥੇ ਕੋਈ ਲੜਾਈ ਝਗੜਾ ਸੁਣਨ ਚ ਆਇਆ ਤੁਹਾਡੇ ਇਸ ਪਿੰਡ ਚ?
ਇੱਥੇ ਅਸੀਂ ਤਾਂ ਆਏ ਆਂ ਇੱਥੋਂ 3-4 ਮਹੀਨਿਆਂ ਤੋਂ ਬਾਅਦ ਰੁਲਦੇ
ਨਹੀਂ, ਮਤਲਬ ਕਿ ਜਿਵੇਂ ਕੋਈ ਪੁਰਾਣਾ ਬੰਦਾ ਦੱਸਦਾ ਜਾਂ ਕਦੀ ਸੁਣਨ ਚ ਗੱਲ
ਨਹੀਂ, ਇੱਥੇ ਲੜਾਈ ਨਹੀਂ ਹੋਈ ਬਿਲਕੁਲ। ਠੀਕ। ਇੱਥੇ ਤਾਂ ਬੰਦੇ ਜਾਂਦੇ ਰਹੇ ਨਾ, ਉਹਨਾਂ ਜਿਹੜਾ ਸਮਾਨ ਸੀ ਲਿਆ ਕੇ ਇਹਨਾਂ ਗੁਰਦੁਆਰੇ ਚ ਰੱਖਿਆ। ਅੱਛਾ। ਤੇ ਚਾਰ ਪੰਜ ਪਿੰਡ ਦੇ ਮੋਤਬਰ ਬੰਦੇ ਮੈਂਬਰ ਚਾ ਬਣਾਏ। ਉਹ ਫਿਰ ਜਿਸ ਵੇਲੇ ਅਸੀਂ ਆਏ ਆਂ ਨਾ, ਉਸ ਵੇਲੇ ਫਿਰ ਉਹ ਮਹਾਜਰਾਂ ਨੂੰ ਤਕਸੀਮ ਕਰਦੇ ਸੀ, ਦੋ ਬਿਸਤਰੇ ਕਿਸੇ ਨੂੰ ਦੇ ਦਿੱਤਾ, ਕਿਸੇ ਨੂੰ ਇੱਕ ਬਿਸਤਰਾ ਦੇ ਦਿੱਤਾ।
ਹਾਂਜੀ।
ਇਹ ਸਾਰਾ ਭਰਿਆ ਸੀ, ਮੰਜੇ ਸੀ।
ਤੇ ਇਹ ਗੁਰਦੁਆਰੇ ਵਾਲੀ ਜਗ੍ਹਾ ਕਿੰਨੀ ਕੁ ਹੋਣੀ ਬਾਬਾ ਜੀ?
ਇੱਕ ਅੱਧਾ ਮੰਜਾ ਦੇ ਇਹ 16 ਮਰਲੇ ਜਗ੍ਹਾ ਹੈ।
16 ਮਰਲੇ ਜਗ੍ਹਾ ਸੀ। ਹਾਂ। ਠੀਕ। ਤੇ ਇਹਦਾ ਕਦੀ ਉੱਤੇ ਮਤਲਬ ਕਿ ਕੋਈ ਗੁੰਬਦ ਗੁੰਬਦ ਵੀ ਹੁੰਦਾ ਸੀ ਕਿ ਬਸ ਇਹ ਇੰਜ ਹੀ ਹੈ?
ਇਹ ਇਸੇ ਤਰ੍ਹਾਂ ਸੀ, ਵਿੱਚ ਗ੍ਰੰਥ ਸੀ। ਉਹ ਗ੍ਰੰਥ ਫਿਰ ਉਹ ਲੈ ਗਏ ਨਾਲੇ।
ਅੱਛਾ, ਠੀਕ। ਤੇ ਮਤਲਬ ਦੁਬਾਰਾ ਜਦੋਂ ਵੇਖਣ ਆਏ ਨੇ ਫਿਰ ਮਤਲਬ ਤੁਹਾਡੇ ਇਲਮ 'ਚ ਨਹੀਂ ਹੈ, ਲੇਕਿਨ ਆਏ ਸੀ?
ਆਏ ਸੀ।
ٹھیک۔
چلو۔
تے ایہہ اپنے پنڈ دے وچ، مطلب کہ اپنے پنڈ دی، مطلب ہر پنڈ دی کوئی نہ کوئی خاصیت ہوندی اے نا، کوئی کم دی، کتے مطلب کہ بڑا زیادہ کم ہوندا اے، کوئی لکڑاں دا یا کس طرح دا، اپنے پنڈ چ مطلب واہی توں واہی۔
ساڈے پنڈ دے وچ، جی۔ ساڈے ایتھے 100 پنڈ دے وچ ساڈے پنڈ دا جڈا امن کوئی نہیں کدھرے۔
اچھا، ماشاءاللہ۔
اسیں پہرا لانے آں رات نوں۔ ٹھیک۔ کوئی اج تک چوری نہیں ہوئی۔ ٹھیک۔ کوئی ڈاکا نہیں وجیا، کوئی کسے نال زیادتی نہیں۔ جے کوئی ماڑا موٹا ہووے، چار بندے بلا کے بھرا تے فیصلہ کر لئیدا۔ ساڈے پنڈ ورگا ایتھے آسے پاسے 20 پنڈاں چ امن کوئی نہیں۔
ٹھیک۔ تے ایہہ وقت دسو جی، جیہڑے پرانے ٹائم ہوندے سی تے اج دے وقت نوں کیہڑے اچھے وقت سی؟
سکون۔ اج دے تے پرائے رل گئے۔
ہاں جی۔
اج دے تے پرائے، پر اگلے وقت بڑے چنگے سی، شرم حیا لوک کردے سی، عزت کردے سی۔ ہن ٹریننگ غلط ہو گئی بچیاں نوں، تے بچے حیا نہیں کردے ماں پیو دا، تے عزت نہیں کردے۔ ہن تسیں ویکھو بئی ایتھے بیٹھے آں تے چنگے بھلے بندے سلام علیکم نہیں لیندے۔ حالانکہ حضور علیہ السلام نے فرمایا، جس ویلے مدینے گئے بئی سلام نوں عام کرو، پہلا لفظ ایہہ سی، حضور علیہ السلام نے فرمایا سلام نوں عام کرو، واقف نوں وی آکھو سلام علیکم تے نا واقف نوں وی آکھو۔
ٹھیک۔ تے ایہہ بابا جی، ایہناں دے مطلب کہ گھر ایدھروں مطلب کیہڑی سائیڈ تے ہوندے سی اپنے پنڈ دے جیہڑے مطلب رہندے رہے نیں کمبوہ ایتھے؟
آہ کمبوہاں دا۔ آہ وی پار ساری، آہ وی، اوہ وی، اوہ اوتھوں تیکر۔ آہ جیہڑی دوویں لائناں نا، ہاں جی۔ اوہ تاں ساڈے آیاں بنیاں نیں پچھاں۔ اچھا۔ اوہ جتھے پکی جیہی دیوار اے نا، ہاں جی۔ ایتھوں تیکر پنڈ جے سی، آہ سارے کمبوہ سی۔ ایدھر وی، ایدھر وی، اوہ پرلی سائیڈ تے وی سارے۔ ٹھیک۔ پرلے بازار چ وی۔
صحیح۔
تے ایہہ پچھلے بازار چ وی سی کئی گھر، باقی سارے مہاجر سی ایدھرلے پاسے۔ ٹھیک۔ ادھے پنڈ نالوں گھنا پنڈ نواں بنیا۔
اچھا، پہلے پنڈ چھوٹا سی؟
پہلے چھوٹا سی۔
ٹھیک، ٹھیک۔
60 مربعے دا رقبہ اے۔
صحیح۔ تے ایہہ بابا جی، مطلب جیہڑے لوکل ایتھے توں ہیگے سی لوک، جیویں تسیں دس رہے سی، اوہناں دے وی کوئی بندہ حیات ہیگا کہ سارے چل گئے؟ کیونکہ ٹائم بڑا گزر گیا نا۔
<laughs>
ہن تاں جیہڑی اگے ہن ہاں، اوہی، کیونکہ اگے ہن تاں ساڈیاں وی عمراں مطلب 40، 45 دے جو
میں ہی ساریاں توں وڈا۔ مینوں تاں اللہ پاک نے تحفہ دتا اے زندگی دا، میری کوئی تھوڑی عمر 85 سال دی۔
تے بابا جی، کمبوہ دا کدی کسے دا نام سنن چ آیا، کوئی نام کدی سامنے آیا کہ کمبوہ ہی کہندے سی؟
کمبوہ ہی کہندے سی۔ ٹھیک۔ وڈا کمبوہ سی ایتھے، ایہہ اپنا نمبردار سی، جیہڑے گھر چ اسیں بیٹھے آں۔ اچھا۔ اوہ وی نمبرداراں دے گھر سی۔ تے بندہ چنگا دسدے نیں، بڑا شریف آدمی سی۔ ٹھیک۔ آہ تے میں نم لائی اے، میرے ہتھاں دی، اوہ وی، ایہہ وی۔
صحیح، صحیح۔ ہاں۔ تے ایہہ کی نام دسیا بابا جی، جنہاں دے نام لے رہے سی تسیں ایتھے؟
وڈا کمبوہ۔
وڈا کمبوہ۔ ہاں۔ ٹھیک۔ وی صحیح، مطلب لوک دسدے نیں کہ بھلا مانس بندہ سی۔
شریف آدمی۔
ਠੀਕ। ਬੜੀ ਮਹਿਰਬਾਨੀ।
ਇੱਥੇ ਲੋਕ ਜਿਹੜੇ ਸਾਰੇ ਨਾ, ਸਾਰੇ ਸ਼ਰੀਫ ਹੀ ਸੀ। ਉਹ ਜਿਹੜੇ ਸੀ ਨਾ ਆਪਣਾ
ਭਾਵੇਂ ਗੈਰ ਮੁਸਲਮਾਨ ਹੀ ਸੀ, ਲੇਕਿਨ ਉਹ ਮਤਲਬ
ਬੰਦੇ ਸ਼ਰੀਫ ਸੀ, ਸ਼ਰ ਪਸੰਦ ਨਹੀਂ ਸੀ। ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਹਿੰਦੇ ਹੁੰਦੇ ਸੀ।
ਅਮਨ ਪਸੰਦ ਲੋਕ ਸੀ ਬਈ ਅੱਜ ਤੱਕ ਮਤਲਬ ਕੋਈ ਐਵੇਂ ਦੀ ਗੱਲ ਨਹੀਂ ਸੁਣਨ ਚ ਆਈ।
ਸਾਡੇ ਪਿੰਡ ਅੱਜ ਤੱਕ ਕਤਲ ਨਹੀਂ ਹੋਇਆ।
ਠੀਕ।
ਅੱਲਾ ਦੀ ਮਿਹਰਬਾਨੀ ਨਾ।
ਅੱਲਾ ਪਾਕ ਬਿਲਕੁਲ ਬਚਾਈ ਰੱਖੇ। ਇਹ ਤਾਂ ਕਹਿੰਦੇ ਨੇ ਕਿ ਮਤਲਬ ਕਿ ਉਹ ਪਿੰਡ ਵਸਾਣ ਵਾਲਿਆਂ ਨੇ ਵੀ ਚੰਗੇ ਕੰਮ ਕੀਤੇ ਹੋਣ, ਨੇਕ ਬੰਦੇ ਹੋਣ ਤੇ ਉਹਨਾਂ ਪਿੰਡਾਂ 'ਚ ਇੰਜ ਦੀਆਂ ਚੀਜ਼ਾਂ ਨਹੀਂ ਹੁੰਦੀਆਂ।
ਬੜੀਆਂ, ਅੱਲਾ ਦਾ ਸ਼ੁਕਰ ਹੈ। ਹਾਂਜੀ। ਕੋਈ ਸ਼ਰੀਕਾ ਨਹੀਂ, ਕੋਈ ਫਸਾਦ ਨਹੀਂ, ਕੋਈ ਰੌਲਾ ਨਹੀਂ, ਕੋਈ ਕੁਛ।
ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੀ ਤਹਿਸੀਲ ਆਰਿਫ਼ਵਾਲਾ ਦਾ ਪਿੰਡ 25 EB। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।